ਹੈ ਧੰਨ ਧੰਨ ਬਾਬਾ ਨੰਦ ਸਿੰਘ, ਧੰਨ ਧੰਨ ਬਾਬਾ ਈਸ਼ਰ ਸਿੰਘ, ਧੰਨ ਧੰਨ ਬਾਬਾ ਪੂਰਨ ਸਿੰਘ ਜੀ ਦੀ। ਸੋ ਆਓ ਆਪਾਂ ਉਹਨਾਂ ਨੂੰ ਉਹਨਾਂ ਦੇ ਚਰਨਾਂ 'ਚ ਹਾਜ਼ਰੀ ਲਵਾਈਏ ਤੇ ਉਸ ਤੋਂ ਉਪਰੰਤ ਸਾਡੇ ਤਹਿਬਰ ਸਿੰਘ ਜੀ ਕਥਾ ਦੁਆਰਾ ਨਿਹਾਲ ਕਰਨਗੇ। ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ। ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ।
ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਧੰਨ ਹੈ। ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਧੰਨ ਹੈ।
ਵਾਹਿਗੁਰੂ। ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ। ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ।
ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਧੰਨ ਹੈ। ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਧੰਨ ਹੈ।
ਧੰਨ ਹੈ ਕਮਾਈ ਬਾਬਾ ਈਸ਼ਰ ਸਿੰਘ ਜੀ, ਤੁਹਾਡੀ ਧੰਨ ਹੈ। ਧੰਨ ਹੈ ਕਮਾਈ ਬਾਬਾ ਈਸ਼ਰ ਸਿੰਘ ਜੀ, ਤੁਹਾਡੀ ਧੰਨ ਹੈ।
ਧੰਨ ਹੈ ਕਮਾਈ ਬਾਬਾ ਈਸ਼ਰ ਸਿੰਘ ਜੀ, ਤੁਹਾਡੀ ਧੰਨ ਹੈ। ਧੰਨ ਹੈ ਕਮਾਈ ਬਾਬਾ ਈਸ਼ਰ ਸਿੰਘ ਜੀ, ਤੁਹਾਡੀ ਧੰਨ ਹੈ।
ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਧੰਨ ਹੈ
ਕਮਾਈ ਬਾਬਾ ਨੰਦ ਸਿੰਘ ਜੀ,
ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ। ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ।
ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ। ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ।
ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ। ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੁਹਾਡੀ ਧੰਨ ਹੈ।
ਧੰਨ ਹੈ ਕਮਾਈ ਬਾਬਾ ਨੰਦ ਸਿੰਘ ਜੀ, ਧੰਨ ਹੈ।
ਤੁਹਾਡੀ
ਧੰਨ ਹੈ ਕਮਾਈ ਬਾਬਾ ਨੰਦ ਸਿੰਘ ਦੀ, ਤੁਹਾਡੀ ਧੰਨ ਹੈ।
ਵਾਹਿਗੁਰੂ। ਤੋ ਸਾਧ ਸੰਗਤ ਜੀ, ਕੀਰਤਨ ਕਰਦੇ ਹੋਇਆਂ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਪੂਰਨ ਸਿੰਘ ਜੀ, ਬਾਬਾ ਈਸ਼ਰ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕੀਰਤਨ ਕਰਦੇ ਹਾਂ, ਤੁਹਾਡੀਆਂ ਅਸੀਸਾਂ ਮਿਲਦੀਆਂ ਸੰਗਤ ਦੀਆਂ। ਤੇ ਇਸ ਕਰਕੇ ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਭ ਸੁਮੇਲ। ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਦੀ। ਹੁਣ ਸਾਡੇ ਸਤਿਕਾਰਯੋਗ ਤਹਿਬਰ ਸਿੰਘ ਜੀ ਆਪ ਜੀ ਨੂੰ ਬਾਰਾਂ ਵਜੇ ਤੱਕ ਕਥਾ ਦੁਆਰਾ ਨਿਹਾਲ ਕਰਨਗੇ। ਫਿਰ ਸਾਡੇ ਸਤਿਕਾਰਯੋਗ ਬਾਬਾ ਬਖਸ਼ੀਸ਼ ਸਿੰਘ ਜੀ ਹਾਜ਼ਰੀ ਭਰਨਗੇ। ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਗੁਰੂ ਘਰ ਬੜੀਆਂ ਸੇਵਾਵਾਂ ਕੀਤੀਆਂ, ਦਰਬਾਰ ਸਾਹਿਬ ਪੱਚੀ ਸਾਲ ਇਹਨਾਂ ਨੇ ਕੀਰਤਨ ਦੁਆਰਾ ਹਾਜ਼ਰੀ ਭਰੀ ਹੈ। ਦੋ ਨਿਵਾਰਨ ਪਟਿਆਲੇ ਇਹਨਾਂ ਨੇ ਇੱਕੀ ਸਾਲ ਕੀਰਤਨ ਕੀਤਾ ਹੈ। ਇਸ ਕਰਕੇ ਆਪਦੇ ਗਰੀਬ ਦੇ ਭਰਾ ਨੂੰ ਬੜਾ ਮਾਣ ਬਖਸ਼ੇ। ਸਾਰਾ ਜਥਾ ਜਿੰਨਾ ਵੀ ਹੈ, ਕਾਕਾ ਜੀ ਬੈਠੇ, ਰਾਜਾ ਸਿੰਘ ਜੀ, ਤਹਿਬਰ ਸਿੰਘ ਜੀ ਤੇ ਮਲਿਆਗਰ ਸਿੰਘ ਜੀ, ਸਾਰੇ ਅਸੀਸਾਂ ਬਖਸ਼ਿਸ਼ ਕਰਦੇ ਹੈ। ਇਸ ਕਰਕੇ ਅਸੀਂ ਰਲ ਕੇ ਗੁਰੂ ਦਾ ਜਸ ਕਰਦੇ ਹਾਂ ਸਾਰੇ। ਤਾਂ ਆਓ ਪਿਆਰ ਦੇ ਨਾਲ ਜੀ ਉਹਨਾਂ ਤੋਂ ਕਥਾ ਸਰਵਣ ਕਰੋ। ਫਿਰ ਕੁਲਦੀਪ ਸਿੰਘ ਜੀ ਹਾਜ਼ਰੀ ਭਰਨਗੇ ਤੇ ਇੱਕ ਵਜੇ ਸਮਾਪਤੀ ਕਰਨਗੇ ਜੀ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਪਿਆਰ ਸਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।